ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਸਰਕਾਰਾਂ ਕਰਾ ਰਹੀਆਂ ਨੇ, ਸਿਆਸਤਾਂ ਰਚ ਰਹੀਆਂ ਨੇਗੀਆਂ ਵੀ ਇਹ ਮਾੜੇ ਸਿੱਟੇ ਨਿਕਲਣਗੇ। ਜਦ ਕਿ ਸਾਡੇ ਲੋਕ ਬਰਾਦਰੀਆਂ ਉੱਠ ਖੜੀਆਂ, ਫਿਰ ਕਿਸੇ ਤੋਂ ਇਹ ਸਾਹਮਣਾ ਨਹੀਂ ਹੈਗਾ ਪ੍ਰੋਗਰਾਮ।
ਸਾਰੇ ਜਿੰਨੀ ਵੀ ਜਥੇਬੰਦੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਪੱਤਰਕਾਰ ਸਾਥੀਆਂ ਦਾ ਧੰਨਵਾਦ। ਜਿਹੜਾ ਛੱਬੀ ਤਾਰੀਖ ਨੂੰ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਸੰਵਿਧਾਨ ਕਾ ਮੂਰਤੀ ਦੀ ਜਿਹੜੀ ਖੰਡਿਤ ਕੀਤੀ ਗਈ ਹੈ ਜੀ, ਉਹਦੇ ਲਈ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ।
Punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
ਸਰਕਾਰਾਂ ਕਰਾ ਰਹੀਆਂ ਨੇ, ਸਿਆਸਤਾਂ ਰਚ ਰਹੀਆਂ ਨੇਗੀਆਂ ਵੀ ਇਹ ਮਾੜੇ ਸਿੱਟੇ ਨਿਕਲਣਗੇ। ਜਦ ਕਿ ਸਾਡੇ ਲੋਕ ਬਰਾਦਰੀਆਂ ਉੱਠ ਖੜੀਆਂ, ਫਿਰ ਕਿਸੇ ਤੋਂ ਇਹ ਸਾਹਮਣਾ ਨਹੀਂ ਹੈਗਾ ਪ੍ਰੋਗਰਾਮ। ਤਾਂ ਹੀ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਇਹਨਾਂ ਦੇ ਨੱਥ ਪਾਓ। ਇਹਨਾਂ ਨੂੰ ਜਿਹੜੇ ਲੋਕਾਂ ਨੇ ਸ਼ਰਾਰਤ ਕੀਤੀ ਹੈ, ਉਹਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈਗੀ, ਕਹਾਂ ਕਿ ਜੇ ਕੋਈ ਗਾਹਾਂ ਇਹੋ ਜਿਹਾ ਕੋਈ ਮਾਹੌਲ ਨਾ ਅੱਗੇ ਖਰਾਬ ਕਰ ਸਕੇ। ਅਸੀਂ ਇਹੀ ਬੇਨਤੀਆਂ ਕਰਦੇ ਹਾਂ। ਬਾਕੀ ਸਾਡੇ ਲੋਕਾਂ ਨੂੰ ਵੀ ਤੁਸੀਂ ਜਾਗੋ, ਜੇ ਨਹੀਂ ਜਾਗੋਗੇ ਇਹ ਤੁਹਾਡਾ ਸਾਰਾ ਇਤਿਹਾਸ ਖਤਮ ਕਰ ਦੇਣਗੇ। ਜਿਹੜੇ ਹੁਣ ਆਪਾਂ ਸਰਪੰਚ ਮੈਂਬਰ ਬਣਦੇ ਹਾਂ, ਇਹ ਸਰਕਾਰਾਂ ਤੁਹਾਨੂੰ ਇਹ ਸਾਰਾ ਖਤਮ ਕਰਨਗੀਆਂ ਤੁਹਾਡਾ ਸਿਸਟਮ। ਜੇ ਆਪਾਂ ਜਾਗਾਂਗੇ ਤਾਂ ਹੀ ਇਹ ਚੀਜ਼ਾਂ ਨੂੰ ਰੋਕਾਂਗੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਸੰਘਰਸ਼ ਤਿੱਖਾ ਕਰਾਂਗੇ ਜੇ ਨਾ ਆਪਣਾ ਸੰਘਰਸ਼ ਨੇ ਹੱਲ ਕੀਤਾ। ਜੈ ਭੀਮ, ਜੈ ਭਾਰਤ।
ਸਾਰੇ ਜਿੰਨੀ ਵੀ ਜਥੇਬੰਦੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਪੱਤਰਕਾਰ ਸਾਥੀਆਂ ਦਾ ਧੰਨਵਾਦ। ਜਿਹੜਾ ਛੱਬੀ ਤਾਰੀਖ ਨੂੰ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਸੰਵਿਧਾਨ ਕਾ ਮੂਰਤੀ ਦੀ ਜਿਹੜੀ ਖੰਡਿਤ ਕੀਤੀ ਗਈ ਹੈ ਜੀ, ਉਹਦੇ ਲਈ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ। ਪੂਰੇ ਦੇਸ਼ 'ਚ ਐਜੀਟੇਸ਼ਨ ਚੱਲੀ ਜਾਂਦਾ ਹੈ ਜੀ। ਉਹ ਧੂਰੀ 'ਚ ਵੀ ਅਸੀਂ ਪੂਰਨ ਜ਼ੋਰ ਸਾਰੀ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਕਰ ਰਹੇ ਹਾਂ ਜੀ।
ਜੈ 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 ਭੀਮ।
ਸਰਕਾਰਾਂ ਕਰਾ ਰਹੀਆਂ ਨੇ, ਸਿਆਸਤਾਂ ਰਚ ਰਹੀਆਂ ਨੇਗੀਆਂ ਵੀ ਇਹ ਮਾੜੇ ਸਿੱਟੇ ਨਿਕਲਣਗੇ। ਜਦ ਕਿ ਸਾਡੇ ਲੋਕ ਬਰਾਦਰੀਆਂ ਉੱਠ ਖੜੀਆਂ, ਫਿਰ ਕਿਸੇ ਤੋਂ ਇਹ ਸਾਹਮਣਾ ਨਹੀਂ ਹੈਗਾ ਪ੍ਰੋਗਰਾਮ।
ਸਾਰੇ ਜਿੰਨੀ ਵੀ ਜਥੇਬੰਦੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਪੱਤਰਕਾਰ ਸਾਥੀਆਂ ਦਾ ਧੰਨਵਾਦ। ਜਿਹੜਾ ਛੱਬੀ ਤਾਰੀਖ ਨੂੰ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਸੰਵਿਧਾਨ ਕਾ ਮੂਰਤੀ ਦੀ ਜਿਹੜੀ ਖੰਡਿਤ ਕੀਤੀ ਗਈ ਹੈ ਜੀ, ਉਹਦੇ ਲਈ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ।
Punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
ਸਰਕਾਰਾਂ ਕਰਾ ਰਹੀਆਂ ਨੇ, ਸਿਆਸਤਾਂ ਰਚ ਰਹੀਆਂ ਨੇਗੀਆਂ ਵੀ ਇਹ ਮਾੜੇ ਸਿੱਟੇ ਨਿਕਲਣਗੇ। ਜਦ ਕਿ ਸਾਡੇ ਲੋਕ ਬਰਾਦਰੀਆਂ ਉੱਠ ਖੜੀਆਂ, ਫਿਰ ਕਿਸੇ ਤੋਂ ਇਹ ਸਾਹਮਣਾ ਨਹੀਂ ਹੈਗਾ ਪ੍ਰੋਗਰਾਮ। ਤਾਂ ਹੀ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਇਹਨਾਂ ਦੇ ਨੱਥ ਪਾਓ। ਇਹਨਾਂ ਨੂੰ ਜਿਹੜੇ ਲੋਕਾਂ ਨੇ ਸ਼ਰਾਰਤ ਕੀਤੀ ਹੈ, ਉਹਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈਗੀ, ਕਹਾਂ ਕਿ ਜੇ ਕੋਈ ਗਾਹਾਂ ਇਹੋ ਜਿਹਾ ਕੋਈ ਮਾਹੌਲ ਨਾ ਅੱਗੇ ਖਰਾਬ ਕਰ ਸਕੇ। ਅਸੀਂ ਇਹੀ ਬੇਨਤੀਆਂ ਕਰਦੇ ਹਾਂ। ਬਾਕੀ ਸਾਡੇ ਲੋਕਾਂ ਨੂੰ ਵੀ ਤੁਸੀਂ ਜਾਗੋ, ਜੇ ਨਹੀਂ ਜਾਗੋਗੇ ਇਹ ਤੁਹਾਡਾ ਸਾਰਾ ਇਤਿਹਾਸ ਖਤਮ ਕਰ ਦੇਣਗੇ। ਜਿਹੜੇ ਹੁਣ ਆਪਾਂ ਸਰਪੰਚ ਮੈਂਬਰ ਬਣਦੇ ਹਾਂ, ਇਹ ਸਰਕਾਰਾਂ ਤੁਹਾਨੂੰ ਇਹ ਸਾਰਾ ਖਤਮ ਕਰਨਗੀਆਂ ਤੁਹਾਡਾ ਸਿਸਟਮ।
ਜੇ ਆਪਾਂ ਜਾਗਾਂਗੇ ਤਾਂ ਹੀ ਇਹ ਚੀਜ਼ਾਂ ਨੂੰ ਰੋਕਾਂਗੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਸੰਘਰਸ਼ ਤਿੱਖਾ ਕਰਾਂਗੇ ਜੇ ਨਾ ਆਪਣਾ ਸੰਘਰਸ਼ ਨੇ ਹੱਲ ਕੀਤਾ। ਜੈ ਭੀਮ, ਜੈ ਭਾਰਤ।
ਸਾਰੇ ਜਿੰਨੀ ਵੀ ਜਥੇਬੰਦੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਪੱਤਰਕਾਰ ਸਾਥੀਆਂ ਦਾ ਧੰਨਵਾਦ। ਜਿਹੜਾ ਛੱਬੀ ਤਾਰੀਖ ਨੂੰ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਸੰਵਿਧਾਨ ਕਾ ਮੂਰਤੀ ਦੀ ਜਿਹੜੀ ਅ, ਖੰਡਿਤ ਕੀਤੀ ਗਈ ਹੈ ਜੀ, ਉਹਦੇ ਲਈ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ। ਪੂਰੇ ਦੇਸ਼ 'ਚ ਐਜੀਟੇਸ਼ਨ ਚੱਲੀ ਜਾਂਦਾ ਹੈ ਜੀ। ਉਹ ਧੂਰੀ 'ਚ ਵੀ ਅਸੀਂ ਪੂਰਨ ਜ਼ੋਰ ਸਾਰੀ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਕਰ ਰਹੇ ਹਾਂ ਜੀ।